ਲੈ ਵੀ ਦਾਨੀ ਸੱਜਣੋ, ਪਿੰਡ ਊਭਿਆਂ ਵਿਖੇ ਗਊਸ਼ਾਲਾ ਦਾ ਲਾਟਰੀ ਸਕੀਮ ਡਰਾਅ ਨਿਕਲ ਚੁੱਕਿਆ ਤੇ ਪਹਿਲਾ ਇਨਾਮ 3600 ਫੋਰਡ ਤੀ, ਜਿਹਦਾ ਪਰਚੀ ਨੰਬਰ ਹੈ 7664। ਤੇ ਦੂਸਰਾ ਇਨਾਮ ਬੁਲਟ ਕੂਪਨ ਸਕੀਮ ਵਿੱਚ ਰੱਖਿਆ ਸੀ, ਜੋ ਤਿੰਨ ਟਿਕਟਾਂ ਕਟਾਉਣ ਤੇ ਇੱਕ ਕੂਪਨ ਫਰੀ ਸੀ। ਤੇ ਦੂਸਰਾ ਇਨਾਮ ਬੁਲਟ ਨਿਕਲਿਆ, ਉਹ ਪਰਚੀ ਨੰਬਰ ਹੈ E minus 9474। ਤੇ ਤੀਸਰਾ ਇਨਾਮ ਏਸੀ 1.5 ਟਨ ਦਾ, ਉਹਦਾ ਪਰਚੀ ਨੰਬਰ ਹੈ E8576। ਤੇ ਚੌਥਾ ਇਨਾਮ ਫਰਿੱਜ, ਜਿਹਦਾ ਪਰਚੀ ਨੰਬਰ ਹੈ E7130। ਤੇ ਪੰਜਵਾਂ ਇਨਾਮ ਵਾਸ਼ਿੰਗ ਮਸ਼ੀਨ, ਪਰਚੀ ਨੰਬਰ ਹੈ ਜੀ A3415, A3415। ਤੇ ਛੇਵਾਂ ਇਨਾਮ ਹੈ ਜੀ LED 32 ਇੰਚੀ, ਪਰਚੀ ਨੰਬਰ ਹੈ 9960, 9960। ਤੇ ਸੱਤਵਾਂ ਇਨਾਮ ਹੈ ਸਾਈਕਲ, ਦੋ ਸਾਈਕਲ ਕੱਢੇ ਨੇ। ਪਹਿਲਾ ਪਰਚੀ ਨੰਬਰ ਸਾਈਕਲ ਦਾ A minus 4948 ਤੇ ਦੂਸਰਾ ਪਰਚੀ ਨੰਬਰ 9524, 9524। ਦੇਖ ਸਕਦੇ ਹੋ ਤੁਸੀਂ, ਪਹਿਲਾ ਸਾਈਕਲ ਨਿਕਲੇ ਜੀ A minus 4948 ਤੇ ਦੂਸਰਾ ਸਾਈਕਲ ਨਿਕਲੇ ਜੀ 9524 ਤੇ। ਤੇ ਅੱਠਵਾਂ ਇਨਾਮ ਸਿਲਾਈ ਮਸ਼ੀਨ ਹੈ। ਅੱਠਵਾਂ ਇਨਾਮ ਸੀ ਜਿਹੜਾ ਆਪਣਾ ਸਿਲਾਈ ਮਸ਼ੀਨ ਸੀ। ਸਿਲਾਈ ਮਸ਼ੀਨਾਂ ਦੋ ਕੱਢੀਆਂ ਨੇ। ਪਹਿਲੀ ਸਿਲਾਈ ਮਸ਼ੀਨ ਹੈ A minus 4659 ਤੇ ਦੂਸਰੀ ਸਿਲਾਈ ਮਸ਼ੀਨ ਹੈ D minus 5382। ਤੇ ਅੱਠਵੇਂ ਇਨਾਮ ਦੇ ਸਿਲਾਈ ਮਸ਼ੀਨਾਂ ਰੱਖੀਆਂ ਦੀਆਂ ਦੋ। ਪਹਿਲੇ ਇਨਾਮ ਦੇ ਸਾਈਕਲ ਦੀ ਜਿਹੜੀ ਸਿਲਾਈ ਮਸ਼ੀਨ ਹੈ A minus 4659, D minus 5382। ਤੇ ਨੌਵਾਂ ਇਨਾਮ ਹੈ ਜੀ ਪ੍ਰੈਸਾਂ। ਤੇ ਨੌਵਾਂ ਇਨਾਮ ਹੈ ਜੀ ਪ੍ਰੈਸਾਂ, 20 ਪ੍ਰੈਸਾਂ ਰੱਖੀਆਂ ਨੇ ਜੀ। ਨੌਵਾਂ ਇਨਾਮ 20 ਪ੍ਰੈਸਾਂ ਰੱਖੀਆਂ ਤੀ। ਪਹਿਲੀ ਪ੍ਰੈਸ ਹੈ ਜੀ, ਪਰਚੀ ਨੰਬਰ ਹੈ D plus 9745। ਦੂਸਰੀ ਪ੍ਰੈਸ ਹੈ ਜੀ E plus 6774। ਤੀਜੀ ਪ੍ਰੈਸ ਹੈ ਜੀ B minus 9395। ਤੇ ਚੌਥੀ ਪ੍ਰੈਸ ਹੈ ਜੀ D plus 6454। ਤੇ ਪੰਜਵੀਂ ਪ੍ਰੈਸ ਹੈ ਜੀ C plus 8045। ਤੇ ਛੇਵੀਂ ਪ੍ਰੈਸ ਹੈ ਜੀ E minus 6833। ਸੱਤਵੀਂ ਪ੍ਰੈਸ ਹੈ ਜੀ B plus 1584।
ਤੇ ਅੱਠਵੀਂ ਪ੍ਰੈਸ ਹੈ ਜੀ 33 D 3308। ਤੇ ਨੌਵੀਂ ਪ੍ਰੈਸ ਹੈ ਜੀ D plus 6243। ਤੇ 10ਵੀਂ ਪ੍ਰੈਸ E 8603। 11ਵੀਂ ਪ੍ਰੈਸ ਹੈ ਜੀ E ਮਾਈਨਸ 6261। 12ਵੀਂ ਜੀ C plus B 93। ਤੇ 13ਵੀਂ ਪ੍ਰੈਸ ਹੈ ਜੀ C 87, C 3687 ਤੇ, C 3787 ਤੇ। 14ਵੀਂ ਪ੍ਰੈਸ ਹੈ E ਮਾਈਨਸ 6132। ਤੇ 15ਵੀਂ ਪ੍ਰੈਸ ਹੈ ਜੀ B ਮਾਈਨਸ 8869 ਤੇ। ਤੇ 16ਵੀਂ ਪ੍ਰੈਸ ਹੈ ਜੀ A plus 2332 ਤੇ। ਤੇ 17ਵੀਂ ਪ੍ਰੈਸ ਹੈ ਜੀ A ਮਾਈਨਸ 3841 ਤੇ। ਤੇ 18ਵੀਂ ਪ੍ਰੈਸ ਹੈ ਜੀ C plus 2491 ਤੇ। ਤੇ 19ਵੀਂ ਪ੍ਰੈਸ ਹੈ ਜੀ C ਮਾਈਨਸ 8771 ਤੇ। 20ਵੀਂ ਪ੍ਰੈਸ ਹੈ ਜੀ E ਮਾਈਨਸ 9295 ਤੇ। ਇਨਾਮ ਆਪਣੇ ਕੈਂਪਰ ਰੱਖੇ ਤੇ 21 ਆ, ਕੈਂਪਰਾਂ ਦੇ ਨੰਬਰ ਬੋਲ ਰਹੇ ਆ, ਆਪਦੇ ਆਪਦੇ ਨੰਬਰ ਮਿਲਾ ਸਕਦੇ ਹੋ। D plus 1701, A minus 4739 ਤੇ E plus 3230 ਤੇ D ਮਾਈਨਸ 8134, D ਮਾਈਨਸ 8134, A ਮਾਈਨਸ 3145, A ਮਾਈਨਸ 3145, C plus 8758। ਤੇ ਉਸ ਤੋਂ ਬਾਅਦ ਹੈ ਜੀ E ਪਲੱਸ 3565 ਤੇ C ਪਲੱਸ 6652, D ਪਲੱਸ 1703, A ਪਲੱਸ 7827, A ਮਾਈਨਸ 7398, D ਪਲੱਸ 1085 ਤੇ D ਪਲੱਸ 1210 ਤੇ C ਪਲੱਸ 6491 ਤੇ A ਪਲੱਸ 4257 ਤੇ E ਮਾਈਨਸ 6857, C ਪਲੱਸ 2829, E ਪਲੱਸ E 7261, E 7261। ਉਸ ਤੋਂ ਬਾਅਦ ਜੀ 19ਵੀਂ ਕੈਂਪਰ ਹੈ ਜਿਹੜਾ B 6574 ਤੇ। ਤੇ ਉਸ ਤੋਂ ਬਾਅਦ ਜੀ B 2179। ਉਸ ਤੋਂ ਬਾਅਦ ਲਾਸਟ ਕੈਂਪਰ ਹੈ ਜੀ A 4123 ਤੇ। ਜਿਹੜਾ 11ਵਾਂ ਇਨਾਮ ਹੈ, ਬੋਤਲ ਸੈੱਟ ਰੱਖਿਆ, ਆਖਰੀ ਤਿੰਨ ਅੱਖਰ ਜਿਹੜੀ ਪਰਚੀ ਦੇ ਵੀ ਮਿਲਦੇ ਹੋਣ 783, ਚਾਹੇ ਉਹ A ਸੀਰੀਜ਼ 'ਚੋਂ ਕੱਟੀ ਹੋਵੇ, B ਸੀਰੀਜ਼ 'ਚੋਂ, C ਸੀਰੀਜ਼ 'ਚੋਂ, D ਸੀਰੀਜ਼, ਜਿੰਨੀਆਂ ਵੀ ਸੀਰੀਜ਼ਾਂ ਨੇ, ਚਲੋ ਸਾਰੀਆਂ ਤੇ 783 ਲਾਸਟ ਤੇ ਹੋਣਾ ਚਾਹੀਦਾ, ਤਾਂ ਉਹ ਆਪਣਾ ਬੋਤਲ ਸੈੱਟ ਕਮੇਟੀ ਗਊਸ਼ਾਲਾ ਕੋਲੇ, ਗਊਸ਼ਾਲਾ ਵਾਲੇ ਕਮੇਟੀ ਕੋਲੇ ਫੋਨ ਕਰਕੇ ਆਪਣਾ ਬੋਤਲ ਸੈੱਟ ਮੰਗਾ ਸਕਦੇ ਹੋ। ਆਖਰੀ ਤਿੰਨ ਅੱਖਰ 783।